नाही <coughs> ਤੇ ਚੰਨ ਤੇ ਉਹਦਾ ਮੁੰਡਾ सोनू ਉਹਦਾ ਜੁਆਇ ਪਰਮ ਉਹਦਾ ਕੋੜਮ ਟਿੰਕੂ ਇਹ ਚਾਰੇ ਜਾਨੇ ਪਹਿਲਾਂ ਮੇਰੀ ਦੁਕਾਨ ਤੇ ਆਏ ਆ ਇਹ ਬੈਸ ਫਸਾਈ ਕਰਕੇ ਚਲੇ ਗਏ ਆ ਆ ਪਰਮਾਨਾ ਬੈਠੇ ਆ ਬਾਅਦ ਵਿੱਚ ਚੰਨ ਚੰਨ ਦਾ ਮੁੰਡਾ ਚਾਨਨ ਦਾ ਇੱਕ ਸਾਰੇ ਦਾ ਮੁੰਡਾ ਸੀ ਗਗਨ ਇੱਕ ਦਾ ਜਵਾਈ ਇਹ ਸਾਰੇ ਫੇਰ ਆਏ ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ ਆਂਦੇ ਸਾਰੇ ਗੋਲੀ ਮਾਰਦੇ ਬਾਅਦ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ ਉਹਦੇ ਗੋਲੀ ਲੱਗ ਗਈ ਜਿਹੜਾ ਕਿ ਉਸੇ ਝਗੜੇ ਵਿੱਚ ਮੌਜੂਦ ਵੀ ਨਹੀਂ ਬੈਸ ਵਿੱਚ ਵੀ ਮੌਜੂਦ ਨਹੀਂ ਉਹ ਮੌਕੇ ਤੇ ਜੀ ਜਾਤੋ ਕਿ ਮੈਂ ਪੁਲਿਸ ਨੂੰ ਸੱਜਿਆ ਵੇਨੂ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਜਾਵੇ ਬਾਹਰ ਨਾ ਗਏ ਤੇ ਸਾਰੇ ਜਿੰਨੇ ਜਾਣੇ ਐ ਨਾ ਸਾਰਿਆਂ ਦੇ ਸਖਤ ਕਾਰਵਾਈ ਕਰੋ ਕਾਰਨ ਕੀ ਆ ਕਿਉਂ ਇਹਨਾਂ ਟਕਰਾਰ ਹੋਈ ਆ ਜੀ ਆਪ ਦਾ ਕਾਰਨ ਟਕਰਾਰ ਕੋਈ ਨਹੀਂ ਜੀ ਸਾਡਾ ਬਿਜ਼ਨਸ ਆ ਥੋੜਾ ਜਿਹਾ ਲੈਣ ਦੇ ਨੇ ਬਹਿਸ ਕਰਕੇ ਚਲਾ ਗਿਆ ਹੈ ਆਪਾਂ ਕਹੇ ਚਲ ਕੋਈ ਨਹੀਂ ਇਹਨੇ ਨਸ਼ਾ ਕੀਤਾ ਸੀ ਬਹੁਤ ਜ਼ਿਆਦਾ ਇਹ ਤਾਂ ਲੈਣ ਦੇਣਗੇ ਨਾ ਫਿਰ ਸੋਨੇ ਦਾ ਸੀ ਸੋਨੇ ਦਾ ਥੋੜਾ ਲੈਣ ਦੇਣ ਸੀ ਕਿੰਨੇ ਸੋਨੇ ਦਾ ਲੈਣ ਦੇਣ ਸੀ ਜੀ 500 ਗ੍ਰਾਮ ਸੋਨੇ ਦਾ ਜੀ ਇਹਨੇ ਪੈਸ ਕਰਕੇ ਚਲਾ ਗਿਆ ਵਾ ਕੋਈ ਨਸ਼ਾ ਨਸ਼ਾ ਕੀਤਾ ਨਸ਼ਾ ਕੀਤਾ ਜੀ ਇਹਨੇ ਫੀਮ ਖਾਂਦਾ ਬਹੁਤ ਜ਼ਿਆਦਾ ਮੈਂ ਇਹਦੇ ਮੁੰਡੇ ਨੂੰ ਇਹ ਵੀ ਕਿਹਾ ਮੈਂ ਨਹੀਂ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਧੀ ਹੋਈ ਆ ਇਹਨੂੰ ਲੈ ਜਾ ਹਜੇ ਇੱਥੋਂ ਮੈਂ ਜਦੋਂ ਠੰਡਾ ਹੋ ਕੇ ਮਾਨਣ ਦੇ ਬੈ ਕੇ ਕਰੇ ਇਹ ਚਲੇ ਗਿਆ ਇਹ ਬਾਅਦੋਂ ਫਿਰ ਪਲਾਨਿੰਗ ਕਰਕੇ ਆਏ ਆ ਆਂਦੇ ਸਾਰੀ ਇਹਨਾਂ ਨੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਰਹੀਆਂ ਜੀ ਇਹਨਾਂ ਨੇ ਜਿਹ ਪੈਂਦੇ ਸਿਰ ਇੱਕੋ ਸਿਰ ਤੇ ਗੋਲੀ ਮਾਰੀ ਆ ਨਾਲੀ ਗੋਲੀ ਮਾਰ ਕੇ ਭੱਜ ਗਏ ਸਾਰੇ ਜਣੇ ਪੁਲਿਸ ਤੁਹਾਡੇ ਕੋਲ ਇੱਥੇ ਪਹੁੰਚੀ ਆ ਔਰ ਹੀ ਰਸਤ ਪਾਈ ਗਈ ਹੈ ਦੀ ਪੁਲਿਸ ਦੇ ਵੱਲ ਦੇਖੋ ਜੀ ਹਜੇ ਪਤਾ ਨਹੀਂ ਹੈ ਮੈਂ ਹਸਪੀਟਲ ਦੇ ਵਿੱਚ ਆ ਗਾਵਾਂ ਮੈਂ ਸਾਰਿਆਂ ਦੇ ਨਾਮ ਲਗਾਤੇ ਆ ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਣਾ ਨਾ ਜਾਵੇ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਹੋਊ ਉਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਨੇ ਆਸ਼ਵਾਸਨ ਦਿੱਤਾ ਕਿ ਆਪਾਂ ਕੜੀ ਕਾਰਵਾਈ ਕਰਕੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਬੰਦੀ ਕਾਰਵਾਈ ਕਰਕੇ ਨਾਲ ਜੋ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਕਿਸੇ ਹਾਲਤ ਵਿੱਚ ਨਹੀਂ ਛੱਡਣਾ ਚਾਹੀਦਾ ਜੀ ਇਹਨਾਂ ਨੂੰ ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ ਇਹ ਕੋਈ ਵੀ ਜਾਨਾ ਨਾ ਬਚ ਸਰ ਕਿੰਨੇ ਜਾਣੇਗੇ ਸੀ ਟੋਟਲ ਟੋਟਲ 4-5 ਜਾਣੇ ਸੀ ਇਹ ਉਹਨਾਂ ਦੇ ਭਾਈ ਪਿਆ ਆ ਭਾਈ ਰਾਜਾ ਇਸ ਇੱਕ ਅਪੀਲ ਹੈ ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦੇ ਸਿਰ ਤੇ ਮਾਰੀ ਏ ਮੈਂ ਦੀ ਜਨਾਨੀ ਵੀ ਇਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਆ ਮੇਰੀ ਅਪੀਲ ਹੈ ਨਹੀਂ ਤਾਂ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਆ ਪਲੀਜ਼ ਮੇਰੀ ਅਪੀਲ ਹੈ ਮੈਨੂੰ ਪਲੀਜ਼ ਪਰ ਉਹ ਦਿਨ ਅੱਜ ਗਲਤ ਹੋਇਆ ਤੇ ਜੇ ਅੱਜ ਉਹਦੋਂ ਇਨਸਾਫ ਮਿਲੇਗਾ ਤੇ ਇਹੀ ਮਿਲੇਗਾ ਉਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਮੈਨੂੰ ਪਲੀਜ਼ ਕਮੈਂਟ ਮੈਨੂੰ ਜੋ ਵੀ ਹੈ ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ ਗੋਲੀ ਅੱਜ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜੁਵਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜੁਵਲਰ ਦਾ ਸਿਮਰਨ ਪਾਸਿੰਜ ਜੋ ਹਸੈਨਪੁਰਾ ਚੌਂਕ ਦੇ ਰਹਿਣ ਵਾਲੇ ਆ ਜੋ ਅੱਜ ਆਪਣੀ ਦੁਕਾਨ ਤੇ ਸੀ ਤੇ ਉਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਦਾ ਸਾੜਾ ਉਹਦਾ ਬੇਟਾ ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ ਬਹਿਸ ਦੇ ਵਿੱਚ ਚੰਨ ਉਥੋਂ ਜਸਦੀਪ ਸਿੰਘ ਚੰਨ ਚਲੇ ਜਾਂਦਾ ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਦੁਕਾਨ ਦੇ ਬਾਹਰ ਖੜਾ ਸੀ ਉੱਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਸਾਰੇ ਜਣੇ ਫਰਾਰ ਹੋ ਜਾਂਦੇ ਆ ਉਹਨੂੰ ਸਿਮਰਨ ਸਿੰਘ ਨੂੰ ਇੱਥੇ ਮੈਡੀ ਸਿਟੀ ਹਸਪੀਟਲ ਲਿਆਂਦਾ ਜਾਂਦਾ ਜਿੱਥੇ ਡਾਕਟਰਾਂ ਵੱਲੋਂ ਨੂੰ ਡੈਥ ਜਿਹੜੀ ਡਿਪਲੇਅ ਕਰ ਦਿੱਤਾ ਜਾਂਦਾ ਜੋ ਇਸ ਦੇ ਸੰਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਇਹ ਘਟਨਾ ਜਿਹੜੀ ਆ ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਵੈਸੰਬੈਸੀ ਤੋਂ ਬਾਅਦ ਇਹ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜੈਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਕਤਲ ਦਾ ਅੰਜਾਮ ਦਿੱਤਾ